ਪੈਦਲ ਵਾਲੇ ਰਾਹ ਸੀ ਨਾ, ਨਿੱਕੇ ਨਿੱਕੇ ਡੋਰ ਬਣੇ ਹੋਏ ਸੀ, ਉਹ ਵੀ ਬੰਦ ਕਰਤੇ ਇਹਨਾਂ ਨੇ। ਜਿਵੇਂ ਮੇਨ ਗੇਟਸ ਤੋਂ ਬਿਨਾਂ ਕਈ ਜਗ੍ਹਾ ਦੇ ਉੱਤੇ ਮਤਲਬ ਇੱਕ ਮੋਰੀ ਦਰਵਾਜ਼ੇ ਆਪਾਂ ਜਿਨ੍ਹਾਂ ਨੂੰ ਕਹਿੰਦੇ ਉਹ ਸੀਗੇ, ਇਹਨਾਂ ਨੇ ਉਹ ਵੀ ਰਾਤ ਬੰਦ ਕਰਤੇ ਸੀਗੇ। ਐਂਟਰੀ ਤਾਂ ਇਹ ਦੇਖੋ ਕਿ ਜਿਹੜੇ ਇੱਥੇ ਦੇ ਸਟੂਡੈਂਟਸ ਵੀ ਹੈਗੇ ਨੇ, ਜਿਹੜੇ ਹੁਣ ਕਰੰਟ ਸਟੂਡੈਂਟ ਆ, ਉਹਨਾਂ ਨੂੰ ਵੀ ਐਂਟਰੀ ਨਹੀਂ ਕਰਨ ਦੇ ਰਹੇ ਇਹ। ਬਾਹਰਲਿਆਂ ਦੀ ਤਾਂ ਆਪਾਂ ਗੱਲ ਹੀ ਕੀ ਕਰੀਏ, ਤੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਤੇ ਇਹਨਾਂ ਨੇ ਪੁੱਛਣਾ ਹੀ ਕੀ ਆ। ਹਿਮਾਚਲ ਵਾਲੇ ਪਾਸੇ ਤੋਂ ਜਿਨ੍ਹਾਂ ਨੇ ਆਉਣਾ, ਉੱਧਰ ਦੀ ਵੀ ਰਾਹ ਬੰਦ ਆ, ਤੇ ਹਰਿਆਣੇ ਵਾਲੇ ਪਾਸੇ, ਸਾਰੇ ਪਾਸਿਓਂ ਚੰਡੀਗੜ੍ਹ ਨੂੰ ਵੀ ਤੋੜਿਆ ਇਹਨਾਂ ਨੇ। ਸੋ ਇੰਨੀ ਹੱਦ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਹੈ ਵੀ ਜਿਵੇਂ ਇੱਥੇ ਕੋਈ ਮਤਲਬ ਟੈਰਰਿਸਟ ਅਟੈਕ ਹੋਵੇ ਜਾਂ ਉਦੋਂ ਵੀ ਜ਼ਿਆਦਾ ਮਾੜੀ ਹਾਲਤ ਕੀਤੀ। ਇਹ ਬਸ ਐਵੇਂ ਬਿਨਾਂ ਗੱਲ ਤੋਂ ਬਦਨਾਮ ਕਰਨ ਵਾਲੀਆਂ ਗੱਲਾਂ ਨੇ, ਇਹੋ ਜਿਹਾ ਕੁਛ ਨਹੀਂ ਗਾ। ਸਰਕਾਰਾਂ ਸਾਰੀਆਂ ਮਿਲੀਆਂ ਜੁਲੀਆਂ ਨੇ, ਕੋਈ ਮਤਲਬ ਇਹ ਨਹੀਂ ਗਾ ਕਿ ਇਕੱਲੀ ਆ ਜਿਹੜੀ ਕੇਂਦਰ ਵਾਲੀ ਹੈ। ਮੈਂ ਕਹਿੰਦੀ ਆ ਕਿ ਪੰਜਾਬ ਦੀ ਜਿਹੜੀ ਇਹ ਬੁਰੀ ਹਾਲਤ ਹੋਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਸਾਡੀਆਂ ਜਿੰਨੀਆਂ ਵੀ ਰਹੀਆਂ ਨੇ, ਸਾਰੀਆਂ ਹੀ ਰਿਸਪੌਂਸੀਬਲ ਆ। ਹੁਣ ਵਾਲੀ ਤੇ ਜਿੰਨੀ ਕਮਜ਼ੋਰ ਉਨੀ ਕੋਈ ਹੈ ਹੀ ਨਹੀਂ ਗੀ।
ਯੂਨੀਵਰਸਿਟੀ ਦੇ ਵਿੱਚ ਮੌਜੂਦ ਆ, ਜਿਵੇਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਸੀਗੇ, ਐਂਟਰੀ ਦੇ ਸਾਰੇ ਰਾਹ ਬੰਦ ਕਰ ਦਿੱਤੇ ਗਏ ਨੇ। ਵਿਦਿਆਰਥੀਆਂ ਦੇ ਸਿਰਫ ਕਾਰਡ ਦੇਖ ਕੇ ਜਾਂ ਯੂਨੀਵਰਸਿਟੀ ਦਾ ਕੋਈ ਮੁਲਾਜ਼ਮ ਹੈ ਉਹਦੇ ਕਾਰਡ ਦੇਖ ਕੇ, ਆਈਡੈਂਟੀ ਕਾਰਡ ਦੇਖ ਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ। ਇਸ ਵਕਤ ਅਸੀਂ ਵੀਸੀ ਆਫਿਸ ਦੇ ਬਿਲਕੁਲ ਮੌਜੂਦ ਹਾਂ, ਜਿੱਥੇ ਹੁਣ ਪਾਠ ਚੱਲ ਰਿਹਾ, ਉਸ ਤੋਂ ਬਾਅਦ ਭੋਗ ਪਏਗਾ। ਭੋਗ ਪੈਣ ਤੋਂ ਬਾਅਦ ਜਿਹੜਾ ਸਟੇਜ ਸ਼ੁਰੂ ਹੋਏਗੀ। ਇਸ ਪਾਸੇ ਨੂੰ ਤੁਸੀਂ ਵੀ ਤਸਵੀਰ ਦੇਖੋਗੇ, ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ, ਕੁਝ ਤਾਂ ਰਾਤ ਹੀ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਸੀਗੇ, ਕਿਉਂਕਿ ਰਾਤ ਨੂੰ ਜਿਸ ਤਰੀਕੇ ਨਾਲ ਮਾਹੌਲ ਹੋਇਆ ਸੀਗਾ ਉਹਨੂੰ ਦੇਖਦੇ ਹੋਏ ਸਾਰੇ ਇੱਥੇ ਪਹੁੰਚ ਗਏ ਸੀਗੇ। ਇਸ ਪਾਸੇ ਨੂੰ ਜਿਹੜੇ ਸਾਰੇ ਵਿਦਿਆਰਥੀ ਬੈਠੇ ਹੋਏ ਨੇ, ਇਸ ਪਾਸੇ ਨੂੰ ਬੈਠੇ ਹੋਏ ਨੇ, ਉਸ ਪਾਸੇ ਨੂੰ ਪਾਠ ਚੱਲ ਰਿਹਾ। ਪਾਠ ਤੇ ਉਪਰੰਤ ਜਿਹੜਾ ਸਟੇਜ ਸ਼ੁਰੂ ਕੀਤੀ ਜਾਏਗੀ। ਤਾਂ ਇਸ ਪਾਸੇ ਨੂੰ ਜਿਹੜੇ ਵਿਦਿਆਰਥੀ ਬੈਠੇ ਹੋਏ ਨੇ, ਬਿਲਕੁਲ ਬੈਕ ਸਾਈਡ ਦੇ ਉੱਤੇ ਵੀਸੀ ਆਫਿਸ ਹੈ। ਤਾਂ ਇਹ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੂੰ ਬਹਾਲ ਕਰਾਉਣ ਦੇ ਵਾਸਤੇ ਪ੍ਰੋਟੈਸਟ ਲੱਗਿਆ ਹੋਇਆ। ਹਾਲਾਂਕਿ ਦੋ ਨੋਟੀਫਿਕੇਸ਼ਨ ਜਾਰੀ ਹੋਏ ਸੀਗੇ, ਉਹਨਾਂ ਦੇ ਉੱਤੇ ਵਿਦਿਆਰਥੀ ਜਿਹੜੇ ਸੰਤੁਸ਼ਟ ਨਹੀਂ ਹੋਏ। ਤਾਂ ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਆਪਣੇ ਮਸਲੇ ਜਿਹੜੇ ਹੱਲ ਕਰਵਾ ਕੇ ਹਟਾਂਗੇ। ਤਾਂ ਅਸੀਂ ਤਸਵੀਰ ਦਿਖਾ ਰਹੇ ਹਾਂ, ਕੇਂਦਰ ਦੇ ਪੰਜਾਬ ਯੂਨੀਵਰਸਿਟੀ ਖੋਹਣ ਦਾ ਵਿਰੋਧ ਕਰੋ, ਪੰਜਾਬ ਯੂਨੀਵਰਸਿਟੀ ਉੱਪਰ ਪੰਜਾਬ ਦਾ ਹੱਕ ਬਹਾਲ ਕਰੋ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਇਹ ਇਹਨਾਂ ਨੇ ਫਲੈਕਸ ਲਾਈਆਂ ਹੋਈਆਂ ਨੇ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਬਚਾਓ ਮੋਰਚਾ ਉੱਥੇ ਜਿਹੜੇ ਬੈਠੇ ਹੋਏ ਨੇ। ਤਾਂ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ, ਐਡਵੋਕੇਟ ਸਿਮਰਨਜੀਤ ਕੌਰ ਗਿੱਲ ਵੀ ਬੈਠੇ ਹੋਏ ਨੇ, ਬਾਪੂ ਲਾਭ ਸਿੰਘ ਉਹ ਵੀ ਬੈਠੇ ਹੋਏ ਨੇ। ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਾਹੌਲ ਲੱਗ ਰਿਹਾ।
ਹਰਕਮਲ ਵੀਰੇ ਨਾਲ ਕਰਿਓ ਮਾੜੀ ਜੀ ਗੱਲ।
ਗਿੱਲ ਮੈਮ, ਜਿਵੇਂ ਤੁਸੀਂ ਪਹੁੰਚੇ ਹੋ, ਯੂਨੀਵਰਸਿਟੀ ਦੇ ਰਸਤੇ ਬੰਦ ਹੋ ਗਏ, ਕਹਿੰਦੇ ਕਦੇ ਵੀ ਕਹਿੰਦੇ ਕਿਸੇ ਇੱਕ ਮੰਦਿਰ ਦਾ ਜਾਂ ਗੁਰਦੁਆਰੇ ਦਾ ਰਾਹ ਬੰਦ ਨਹੀਂ ਹੁੰਦਾ, ਇਹ ਬੱਚਿਆਂ ਲਈ, ਵਿਦਿਆਰਥੀਆਂ ਲਈ, ਕਿਵੇਂ ਤੁਸੀਂ ਵੀ ਇੱਥੇ ਪੜ੍ਹੇ ਲਿਖੇ ਹੈਗੇ ਹੋ ਤੇ ਵੀ ਕਦੇ ਵੀ ਰਾਹ ਬੰਦ ਨਹੀਂ ਹੁੰਦੇ, ਪਰ ਅੱਜ ਰਾਹ ਬੰਦ ਹੋਏ ਪਏ ਆ, ਕਿਸੇ ਦੀ ਐਂਟਰੀ ਨਹੀਂ ਹੈਗੀ।
ਇਕੱਲੇ ਗੁਰਦੁਆਰਾ ਸਾਹਿਬ ਵਾਲੇ ਨਹੀਂ, ਜਿਹੜੇ ਜਿਹੜੇ ਪੈਦਲ ਵਾਲੇ ਰਾਹ ਸੀ ਨਾ, ਨਿੱਕੇ ਨਿੱਕੇ ਡੋਰ ਬਣੇ ਹੋਏ ਸੀ, ਉਹ ਵੀ ਬੰਦ ਕਰਤੇ ਇਹਨਾਂ ਨੇ। ਜਿਵੇਂ ਮੇਨ ਗੇਟਸ ਤੋਂ ਬਿਨਾਂ ਕਈ ਜਗ੍ਹਾ ਦੇ ਉੱਤੇ ਮਤਲਬ ਇੱਕ ਮੋਰੀ ਦਰਵਾਜ਼ੇ ਆਪਾਂ ਜਿਨ੍ਹਾਂ ਨੂੰ ਕਹਿੰਦੇ ਉਹ ਸੀਗੇ, ਇਹਨਾਂ ਨੇ ਉਹ ਵੀ ਰਾਤ ਬੰਦ ਕਰਤੇ ਸੀਗੇ।
ਹੂੰ
ਸੋ ਐਂਟਰੀ ਤਾਂ ਇਹ ਦੇਖੋ ਕਿ ਜਿਹੜੇ ਇੱਥੇ ਦੇ ਸਟੂਡੈਂਟਸ ਵੀ ਹੈਗੇ ਨੇ, ਜਿਹੜੇ ਹੁਣ ਕਰੰਟ ਸਟੂਡੈਂਟ ਆ, ਉਹਨਾਂ ਨੂੰ ਵੀ ਐਂਟਰੀ ਨਹੀਂ ਕਰਨ ਦੇ ਰਹੇ ਇਹ।
ਹੂੰ ਹੂੰ
ਬਾਹਰਲਿਆਂ ਦੀ ਤਾਂ ਆਪਾਂ ਗੱਲ ਹੀ ਕੀ ਕਰੀਏ, ਤੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਤਾਂ ਇਹਨਾਂ ਨੇ ਪੁੱਛਣਾ ਹੀ ਕੀ ਆ।
ਹੂੰ
ਤੇ ਇਹ ਇਹ ਇੱਕ ਸਟੂਡੈਂਟ ਲੀਡਰ ਹੈਗਾ ਕਰੰਟ ਸੋਪੂ ਦੇ ਸਟੇਟ ਪ੍ਰੈਜ਼ੀਡੈਂਟ ਹੈਗਾ ਜਸ਼ਨ ਜਵੰਦਾ, ਤੇ ਉਹ ਵੀ ਜਦੋਂ ਆਇਆ ਉਹਨੂੰ ਵੀ ਰੋਕ ਲਿਆ, ਉਹਨੂੰ ਅਸੀਂ ਬੜੇ ਔਖੇ ਲੈ ਕੇ ਆਏ ਆ।
ਹੂੰ ਹੂੰ
ਮਤਲਬ ਇਹ ਜਿਹੜੇ ਖਾਸ ਕਰਕੇ ਇੱਥੇ ਦੇ ਸਟੂਡੈਂਟ ਫੇਸ ਨੋਨ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਐਂਟਰ ਕਰਨ ਦੇ ਰਹੇ ਹੈਗੇ।
ਹੂੰ
ਇਹੋ ਜਿਹੀ ਸਿਚੁਏਸ਼ਨ ਆ, ਮਤਲਬ ਆਵਾਜ਼ ਦੱਬਣ ਲਈ ਲਾ ਲਓ ਹਨਾ, ਹੁਣ ਤੋਂ ਪਤਾ ਹੀ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਕਿਹੋ ਜਿਹੀ ਇਹ।
ਇੱਕ ਤਸਵੀਰ ਇਹ ਇਹ ਤਸਵੀਰ ਜਿਹੜੀ ਕਹੀ ਜਾ ਰਹੀ ਹੈ ਕਿ ਕੋਈ ਹੰਗਾਮਾ ਨਾ ਕਰੇ, ਕਾਨੂੰਨ ਵਿਵਸਥਾ ਖਰਾਬ ਨਾ ਕਰਨ, ਇਸ ਕਰਕੇ ਪੁਲਿਸ ਜਿਹੜੀ ਦੋ ਹਜ਼ਾਰ ਦੇ ਨੇੜੇ ਤੇੜੇ ਤੈਨਾਤ ਕੀਤੀ ਗਈ ਹੈ। ਸੀਨੀਅਰ ਡੀਐਸਪੀ ਜਿਹੜੇ ਉਹ ਤੈਨਾਤ ਕੀਤੇ ਗਏ ਨੇ, ਬਾਰਡਰਾਂ ਸਰਹੱਦਾਂ ਦੇ ਉੱਤੇ ਜਿਹੜੇ ਤੈਨਾਤ ਕੀਤੇ ਨੇ। ਕੀ ਲੱਗਦਾ ਕਿ ਵੀ ਇੱਥੇ ਜਿਹੜੇ ਮੁੰਡੇ ਨੌਜਵਾਨ ਇਕੱਠੇ ਹੋ ਰਹੇ ਨੇ ਉਹ ਹੰਗਾਮਾ ਕਰਨ ਵਾਸਤੇ ਇਕੱਠੇ ਹੋ ਰਹੇ ਨੇ, ਲਾਅ ਐਂਡ ਆਰਡਰ ਖਰਾਬ ਕਰਨ ਵਾਸਤੇ ਇਕੱਠੇ ਹੋ ਰਹੇ ਨੇ?
ਐਦਾਂ ਦਾ ਕੁਛ ਨਹੀਂ ਗਾ, ਇਹ ਸਿਰਫ ਬਿਨਾਂ ਗੱਲ ਤੋਂ ਬਹਾਨੇ ਬਣਾਏ ਜਾਂਦੇ ਨੇ। ਇਹ ਇਹ ਲਾਅ ਐਂਡ ਆਰਡਰ ਖਰਾਬ ਕਰਨਾ ਹੁੰਦਾ ਤਾਂ ਇੰਨੇ ਦਿਨ ਸੀਗੇ ਉਦੋਂ ਵੀ ਹੋ ਸਕਦਾ ਸੀਗਾ। ਸੋ ਇਹੋ ਜਿਹੀ ਕੋਈ ਗੱਲ ਨਹੀਂ ਗੀ, ਕਿਉਂਕਿ ਲਾਅ ਐਂਡ ਆਰਡਰ ਖਰਾਬ ਹੋਊਗਾ ਤਾਂ ਸਾਡਾ ਆਪਣਾ ਪ੍ਰੋਟੈਸਟ ਖਰਾਬ ਹੋਊਗਾ, ਸਾਡੇ ਆਪਣੇ ਜਿਹੜੇ ਲੋਕਾਂ ਨੇ ਸਾਡਾ ਸਾਥ ਦੇਣਾ, ਲੋਕ ਸਾਡੇ ਲਈ ਨੈਗੇਟਿਵ ਹੋ ਜਾਣਗੇ।
ਹੂੰ
ਔਰ ਇਹ ਤਾਂ ਅਸੀਂ ਵੱਡੇ ਵੱਡੇ ਲੈਵਲ ਦੇ ਲੋਕ ਹਿੱਤ ਦੇ ਲਈ ਲੜ ਰਹੇ ਹਾਂ, ਤੇ ਇਹ ਇਹੋ ਜਿਹੀ ਕੋਈ ਸਿਚੁਏਸ਼ਨ ਨਹੀਂ।
ਹੂੰ
ਦੇਖੋ ਸਾਨੂੰ ਐਡੇ ਐਡੇ ਵੱਡੇ ਪ੍ਰੋਫੈਸਰ ਆ, ਉਹਨਾਂ ਦਾ ਵੀ ਸਾਥ ਆ ਇੱਥੇ, ਤਾਂ ਇਹ ਤਾਂ ਹੋ ਨਹੀਂ ਸਕਦਾ ਹੈਗਾ ਬਈ ਇੱਥੇ ਹੱਲਾ ਗੁੱਲਾ ਕਰਨਗੇ, ਬਾਬਾ ਜੀ ਹੁਣੇ ਬੈਠੇ ਆ।
ਜੀ
ਮਤਲਬ ਤੁਸੀਂ ਦੇਖੋ ਨਾ ਵੀ ਇਹੋ ਜਿਹੀ ਹੱਲੇ ਗੁੱਲੇ ਸਿਰਫ ਬਦਨਾਮ ਕਰਨ ਦੀਆਂ ਗੱਲਾਂ ਨੇ। ਇਹ ਹਮੇਸ਼ਾ ਹੀ ਸਟੇਟ ਆ ਜਿਹੜੀ ਉਹ ਇਹੋ ਜਿਹੀ ਚਾਲਾਂ ਚੱਲਦੀ ਹੋਈ ਆ ਕਿਸੇ ਵੀ ਮੁਹਿੰਮ ਨੂੰ ਮਤਲਬ ਤਾਰਪੀਡੋ ਕਰਨ ਦੀ ਖਾਤਰ ਵੀ ਇਹ ਸਕਸੈਸਫੁਲ ਨਾ ਹੋ ਜਾਏ, ਪਰ ਇਹ ਸਕਸੈਸਫੁਲ ਹੋਊਗਾ, ਕਿਉਂਕਿ ਬਾਹਰ ਵੀ ਲੋਕਾਂ ਦਾ ਜਿਹੜਾ ਜੋਸ਼ ਆ, ਤੁਸੀਂ ਦੇਖੋ ਕਿ ਇਹਨਾਂ ਨੇ ਸਿਰਫ ਯੂਨੀਵਰਸਿਟੀ ਨੂੰ ਨਹੀਂ ਬਲੌਕ ਕੀਤਾ, ਇਹਨਾਂ ਨੇ ਪੰਜਾਬ ਦਾ ਦਾ ਜਿਹੜਾ ਮੋਹਾਲੀ ਤੋਂ ਚੰਡੀਗੜ੍ਹ ਦਾ ਵੀ ਰਾਹ ਬੰਦ ਕੀਤਾ, ਇੱਧਰ ਨਵਾਂ ਗਾਉਂ ਵਾਲੇ ਪਾਸੇ ਤੋਂ ਵੀ ਬੰਦ ਕਰਤਾ, ਹਿਮਾਚਲ ਵਾਲੇ ਪਾਸੇ ਤੋਂ ਜਿਨ੍ਹਾਂ ਨੇ ਆਉਣਾ ਉੱਧਰ ਦੀ ਵੀ ਰਾਹ ਬੰਦ ਆ, ਤੇ ਹਰਿਆਣੇ ਵਾਲੇ ਪਾਸੇ, ਸਾਰੇ ਪਾਸਿਓਂ ਚੰਡੀਗੜ੍ਹ ਨੂੰ ਵੀ ਤੋੜਿਆ ਇਹਨਾਂ ਨੇ। ਸੋ ਇੰਨੀ ਹੱਦ ਦੇ ਵਿੱਚ ਪੁਲਿਸ ਤੈਨਾਤ ਕੀਤੀ ਹੈ ਵੀ ਜਿਵੇਂ ਇੱਥੇ ਕੋਈ ਮਤਲਬ ਟੈਰਰਿਸਟ ਅਟੈਕ ਹੋਵੇ ਜਾਂ ਉਦੋਂ ਵੀ ਜ਼ਿਆਦਾ ਮਾੜੀ ਹਾਲਤ ਕੀਤੀ ਪਈ ਇਹਨਾਂ ਨੇ।
ਕੀ ਲੱਗਦਾ ਕਿ ਵੀ ਚੰਡੀਗੜ੍ਹ ਪੁਲਿਸ ਨੇ ਜਿਸ ਤਰੀਕੇ ਨਾਲ ਇਹ ਗੇਟ ਬੰਦ ਕਰ ਦਿੱਤੇ, ਯੂਨੀਵਰਸਿਟੀ ਦੇ ਵਿੱਚ ਜਦੋਂ ਰਾਤ ਐਂਟਰੀ ਹੋਈ ਸੀਗੀ ਪੁਲਿਸ ਦੀ, ਨੌਜਵਾਨ ਗੁੱਸੇ ਦੇ ਵਿੱਚ ਹੈ ਕਿ ਤੁਹਾਡੀ ਇੱਥੇ ਹੱਦਬੰਦੀ ਹੈ ਨਹੀਂ, ਤੁਸੀਂ ਇੱਥੇ ਐਂਟਰ ਨਹੀਂ ਹੋ ਸਕਦੇ ਯੂਨੀਵਰਸਿਟੀ, ਤੁਸੀਂ ਕਿਸ ਆਧਾਰ 'ਤੇ ਆ ਰਹੇ ਹੋ? ਤੁਸੀਂ ਲੀਗਲ ਤੌਰ 'ਤੇ ਜਿਵੇਂ ਐਡਵੋਕੇਟ ਹੋ, ਤੁਸੀਂ ਮੰਨਦੇ ਹੋ ਕਿ ਪੁਲਿਸ ਯੂਨੀਵਰਸਿਟੀ 'ਚ ਐਂਟਰ ਨਹੀਂ ਹੋ ਸਕਦੀ, ਬੰਦ ਨਹੀਂ ਕਰ ਸਕਦੀ?
ਦੇਖੋ ਇਹ ਨਾ ਜਿਹੜੇ ਪਹਿਲਾ ਟਾਈਮ ਹੁੰਦਾ ਸੀਗਾ ਉਦੋਂ ਤਾਂ ਨਹੀਂ ਵੜਨ ਦਿੰਦੇ ਸੀਗੇ, ਪਰ ਹੁਣ ਤਾਂ ਪੁਲਿਸ ਚੌਂਕੀ ਅੰਦਰ ਬਣ ਗਈ ਆ, ਤੇ ਜਿੱਥੇ ਪੁਲਿਸ ਚੌਂਕੀ ਆ ਗਈ ਤੇ ਉੱਥੇ ਪੁਲਿਸ ਨੂੰ ਆਉਣ ਤੋਂ ਕਿਵੇਂ ਰੋਕ ਸਕਦੇ ਆ ਜੇ ਆਪਾਂ ਕਾਨੂੰਨ ਦੀ ਗੱਲ ਕਰੀਏ, ਠੀਕ ਹੈ। ਪਰ ਇਹ ਯੂਨੀਵਰਸਿਟੀ ਵਰਗੀਆਂ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਇੱਥੇ ਇਹਨਾਂ ਦੀ ਆਪਣੀ ਸਿਕਿਉਰਿਟੀ ਹੈਗੀ, ਇੱਥੇ ਕੋਈ ਪੁਲਿਸ ਦੀ ਐਡੀ ਲੋੜ ਹੈ ਨਹੀਂ ਗੀ, ਕੋਈ ਇਹ ਨਹੀਂ। ਠੀਕ ਆ, ਪਹਿਲੇ ਟਾਈਮਾਂ ਦੇ ਵਿੱਚ ਹਜੇ ਪਹਿਲੇ ਟਾਈਮਾਂ ਦੇ ਵਿੱਚ, ਸਰ ਰੁਕ ਜਾਓ ਜੀ ਸਰ ਥੋ
ਇੱਕ ਮਿੰਟ ਹੀ ਬਸ।
ਤੇ
ਬਸ ਇੱਕ ਮਿੰਟ, ਇੱਕ ਮਿੰਟ ਆ ਜਾਓ ਜੀ, ਕੰਟੀਨਿਊ।
ਤੇ ਪਹਿਲੇ ਟਾਈਮਾਂ ਦੇ ਵਿੱਚ ਜ਼ਰੂਰ ਲੜਾਈ ਝਗੜੇ ਹੋ ਜਾਂਦੇ ਸੀਗੇ, ਪਰ ਆ ਅੱਜ ਕੱਲ੍ਹ ਬੱਚੇ ਸ਼ਾਂਤਮਈ ਜ਼ਿਆਦਾ ਜਿਹੜਾ ਆ ਪ੍ਰੋਟੈਸਟ ਕਰਦੇ ਨੇ ਵਧੀਆ ਤਰੀਕੇ ਨਾਲ, ਕਿਉਂਕਿ ਇਹ ਗਾ ਕੇ ਵੀ ਆਪਣੀਆਂ ਗੱਲਾਂ ਸੁਣਾਉਂਦੇ ਨੇ, ਠੀਕ ਹੈ, ਇਹ ਨਾਟਕਾਂ ਦੇ ਰਾਹੀਂ ਵੀ ਆਪਣੀਆਂ ਗੱਲਾਂ ਸੁਣਾਉਂਦੇ ਨੇ।
ਹਾਂ,
ਪਹਿਲਾਂ ਸਾਡੇ ਕੋਲ ਤਾਂ ਸਿਰਫ ਆਵਾਜ਼ ਹੀ ਹੁੰਦੀ ਸੀਗੀ ਸਾਡੀ।
ਹੂੰ
ਸੋ ਬਹੁਤ ਸਾਰੇ ਤਰੀਕੇ ਇਹਨਾਂ ਦੇ ਕੋਲ, ਅਤੇ ਇਹ ਬਸ ਐਵੇਂ ਬਿਨਾਂ ਗੱਲ ਤੋਂ ਬਦਨਾਮ ਕਰਨ ਵਾਲੀਆਂ ਗੱਲਾਂ ਨੇ, ਇਹੋ ਜਿਹਾ ਕੁਛ ਨਹੀਂ ਗਾ। ਸਰਕਾਰਾਂ ਸਾਰੀਆਂ ਮਿਲੀਆਂ ਜੁਲੀਆਂ ਨੇ, ਕੋਈ ਮਤਲਬ ਇਹ ਨਹੀਂ ਗਾ ਕਿ ਇਕੱਲੀ ਆ ਜਿਹੜੀ ਕੇਂਦਰ ਵਾਲੀ ਹੈ। ਮੈਂ ਕਹਿੰਦੀ ਹਾਂ ਕਿ ਪੰਜਾਬ ਦੀ ਜਿਹੜੀ ਇਹ ਬੁਰੀ ਹਾਲਤ ਹੋਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਸਾਡੀਆਂ ਜਿੰਨੀਆਂ ਵੀ ਰਹੀਆਂ ਨੇ, ਸਾਰੀਆਂ ਹੀ ਰਿਸਪੋਂਸੀਬਲ ਆ।
ਹੂੰ
ਹੁਣ ਵਾਲੀ ਤਾਂ ਜਿੰਨੀ ਕਮਜ਼ੋਰ ਉਨੀ ਕੋਈ ਹੈ ਹੀ ਨਹੀਂ ਗੀ।
ਬਿਲਕੁਲ। ਪਾਲੀ ਭੁਪਿੰਦਰ ਜੀ ਪਹੁੰਚੇ ਨੇ, ਜਿਵੇਂ ਮੈਡਮ ਕਹਿ ਰਹੇ ਸੀਗੇ ਕਿ ਸਾਡੇ ਸੀਨੀਅਰ ਪ੍ਰੋਫੈਸਰਾਂ ਵਰਗੇ ਸਾਰੇ ਇੱਥੇ ਪਹੁੰਚੇ ਹੋਏ ਨੇ, ਤਾਂ ਭੁਪਿੰਦਰ ਜੀ ਨੇ। ਸਰ, ਜਿਵੇਂ ਤੁਸੀਂ ਇੱਥੇ ਯੂਨੀਵਰਸਿਟੀ ਪਹੁੰਚੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਕੀ ਮਹਿਸੂਸ ਹੋਇਆ ਜਦੋਂ ਗੇਟ ਬੰਦ ਮਿਲੇ ਤੁਹਾਨੂੰ ਯੂਨੀਵਰਸਿਟੀ ਦੇ, ਬੈਰੀਗੇਟਿੰਗ ਲੱਗੀ ਹੋਈ, ਕਿ ਵੀ ਇਹ ਕੀ ਬਣਾਇਆ ਹੋਇਆ?
ਆਫ ਕੋਰਸ ਇਹ ਤਣਾਅ ਦਾ ਮਾਹੌਲ ਕ੍ਰੀਏਟ ਹੋਇਆ ਵਾ, ਹੈ ਨਾ, ਔਰ ਮਤਲਬ ਕਿ ਹੈ ਤਾਂ ਮੰਦਭਾਗੀ ਜਿਹੀ ਸਿਚੁਏਸ਼ਨ ਬਣੀ ਹੋਈ ਇਹ। ਤਾਂ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਮੈਨੂੰ ਲੱਗਦਾ ਸੀ ਕਿ ਐਡਾ ਵੱਡਾ ਸਟੈਪ ਨਹੀਂ ਸੀ ਚੱਕਣਾ ਚਾਹੀਦਾ। ਉਹਨਾਂ ਦੀ ਘਬਰਾਹਟ ਸਮਝ ਆਉਂਦੀ ਹੈ ਇਸ ਗੱਲ ਤੋਂ ਸਾਫ਼, ਤੇ ਬੱਚਿਆਂ ਦੇ ਆਪਣੀਆਂ ਵਰੀਜ਼ ਨੇ, ਸਟੂਡੈਂਟਸ ਦੀਆਂ, ਪੰਜਾਬੀਆਂ ਦੇ ਆਪਣੇ ਟੈਨਸ਼ਨਸ ਨੇ। ਤਾਂ ਇਹ ਇੱਥੇ ਤਣਾਅ ਦਾ ਮਾਹੌਲ ਨਜ਼ਰ ਆ ਰਿਹਾ ਸਾਫ਼। ਦੋ ਗੇਟ ਬਹੁਤ ਬੁਰੀ ਤਰ੍ਹਾਂ ਬੰਦ ਨੇ, ਚਿੜੀ ਵੀ ਨਹੀਂ ਅੰਦਰ ਫਟਕ ਸਕਦੀ, ਔਰ ਇੱਕ ਗੇਟ ਖੁੱਲ੍ਹਾ, ਉੱਥੇ ਵੀ ਬਹੁਤ ਸਿਕਿਉਰਿਟੀ ਹੈ। ਤਾਂ ਇੱਥੋਂ ਇੱਕ ਚੀਜ਼ ਤਾਂ ਸਾਫ਼ ਨਜ਼ਰ ਆ ਰਹੀ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਸਿਚੁਏਸ਼ਨ ਨੂੰ ਬਹੁਤ ਗੰਭੀਰਤਾ ਨਾਲ ਲੈ ਰਿਹਾ ਔਰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਡਰਿਆ ਹੋਇਆ।
ਜਿਵੇਂ ਵੀਸੀ ਮੈਡਮ ਕਹਿ ਰਹੇ ਸੀਗੇ ਕਿ ਅਸੀਂ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਜਿਹੜੇ ਸਿੰਡੀਕੇਟ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀਗੀ, ਨੋਟੀਫਿਕੇਸ਼ਨ ਨੂੰ ਬਹਾਲ ਕਰ ਦਿੱਤਾ ਗਿਆ, ਫਿਰ ਇਹਦੇ ਪਿੱਛੇ ਰਹਿ ਕੀ ਗਿਆ ਜਿਸ ਤਰੀਕੇ ਨਾਲ ਕਿ ਬੱਚਿਆਂ ਨੂੰ ਸਮਝ ਨਹੀਂ ਆ ਰਹੀ ਜਾਂ ਫਿਰ ਯੂਨੀਵਰਸਿਟੀ ਨੂੰ ਸਮਝ ਨਹੀਂ ਆ ਰਹੀ ਜਾਂ ਉੱਤੇ ਬੈਠੇ ਜਿਹੜੇ ਹਾਇਰ ਐਜੂਕੇਸ਼ਨ ਦੇ ਨੇ ਉਹਨਾਂ ਨੂੰ ਸਮਝ ਨਹੀਂ ਆ ਰਹੀ?
ਨਹੀਂ, ਮੈਨੂੰ ਲੱਗਦਾ ਬੱਚਿਆਂ ਦੀ ਇਹ ਵਰੀ ਹੈਗੀ ਔਰ ਸਾਰੇ ਪੰਜਾਬ ਦੀ ਇਹ ਵਰੀ ਹੈ, ਕਿਉਂਕਿ ਪਿਛਲੇ ਡੇਢ ਸਾਲ ਤੋਂ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ। ਮੇਨ ਇਸ਼ੂ ਉਹ ਹੈ, ਡੇਢ ਸਾਲ ਤੋਂ ਮਤਲਬ ਕਿ ਯੂਨੀਵਰਸਿਟੀ ਬਿਲਕੁਲ ਆਰਬਿਟਰੀ ਮੈਨੇਜ ਚੱਲ ਰਹੀ ਹੈ, ਹੈ ਨਾ, ਔਰ ਇਹਦੇ ਵਿੱਚ ਕੋਈ ਚੈੱਕ ਨਹੀਂ ਹੈਗਾ। ਚੰਦ ਦਸ ਬਾਰਾਂ ਲੋਕ ਜਿਹੜੇ ਨੇ ਉਹ ਸਾਰੇ ਦੇ ਸਾਰੇ ਫੈਸਲੇ ਕਰ ਰਹੇ ਨੇ ਯੂਨੀਵਰਸਿਟੀ ਵਿੱਚ, ਉਹ ਜਿਹਦਾ ਜੋ ਜੀ ਕਰਦਾ ਕਰੀ ਜਾਂਦਾ। ਤਾਂ ਸੈਨੇਟ ਜਿਹੜਾ ਇੱਕ ਸਿਸਟਮ ਹੈ, ਉਹ ਸਿਸਟਮ ਸਿਰਫ ਇਹ ਨਹੀਂ ਕਿ ਬਹਾਲ ਕਰ ਦੇਣਾ, ਨੋਟੀਫਿਕੇਸ਼ਨ ਵਾਪਸ ਲੈ ਲੈਣਾ, that's not important. Important ਇਹ ਵੀ ਹੈ ਕਿ ਉਹ ਸਿਸਟਮ ਬਹਾਲ ਹੋਵੇ, ਠੀਕ ਹੈ। ਤਾਂ ਬੱਚਿਆਂ ਦੀ ਸ਼ਾਇਦ ਇਹ ਡਿਮਾਂਡ ਜ਼ਿਆਦਾ ਵੱਡੀ ਹੈ ਕਿ ਹੁਣ ਸਿਸਟਮ ਨੂੰ ਹੀ ਉਹ ਬਹਾਲ ਕੀਤਾ ਜਾਵੇ, ਔਰ ਮੈਨੂੰ ਲੱਗਦਾ ਕਿ ਕੁਝ ਗਲਤ ਵੀ ਨਹੀਂ ਹੈਗਾ, ਬੱਚਿਆਂ ਦੀ ਡਿਮਾਂਡ ਕੋਈ ਗਲਤ ਨਹੀਂ ਹੈਗੀ। ਯੂਨੀਵਰਸਿਟੀ ਪ੍ਰਸ਼ਾਸਨ ਨੂੰ ਔਰ ਸੈਨੇਟ ਨੂੰ ਜਾਂ ਕੇਂਦਰ ਸਰਕਾਰ ਨੂੰ ਸੀਰੀਅਸਲੀ ਇਸ ਗੱਲ ਨੂੰ ਲੈਣਾ ਚਾਹੀਦਾ। ਕੋਈ ਗਲਤ ਸਿਸਟਮ ਨਹੀਂ ਹੈਗਾ, ਸੁਧਾਰ ਲਾਗੂ ਕੀਤੇ ਜਾ ਸਕਦੇ ਹੈਗੇ। ਉਹਦੇ ਲਈ ਸਭ ਤੋਂ ਵੱਡੇ ਸਟੇਕ ਹੋਲਡਰ ਤਾਂ ਜਿਹੜੇ ਬੱਚੇ ਆ, ਸਟੂਡੈਂਟ ਹੈ, ਪੰਜਾਬ ਦੇ ਲੋਕ ਹੈ, ਪੰਜਾਬ ਦੇ ਟੀਚਰ ਹੈ, ਪੰਜਾਬ ਦੇ ਕਾਲਜਸ ਹੈ, ਉਹਨਾਂ ਨਾਲ ਗੱਲ ਕਰਨੀ, ਕੰਫੀਡੈਂਸ ਲੈ ਕੇ ਸੁਧਾਰ ਲਾਗੂ ਹੋ ਸਕਦੇ ਆ। ਕੋਈ ਐਡਾ ਵੱਡਾ ਮਸਲਾ ਨਹੀਂ ਹੈਗਾ ਜੇ ਨੀਅਤ ਠੀਕ ਹੋਵੇ ਤਾਂ।
ਪੰਜਾਬ ਸਰਕਾਰ ਦੀ ਕਿੱਥੇ ਕੁ ਭੂਮਿਕਾ ਸਮਝਦੇ ਹੋ ਕਿ ਉਹ ਨਿਭਾ ਰਹੇ ਨੇ ਆਪਣੇ, ਜਿਵੇਂ ਮਾਲਵਿੰਦਰ ਕੰਗ ਪਹੁੰਚੇ, ਮੀਤ ਹੇਅਰ ਪਹੁੰਚੇ, ਹੋਰ ਵੀ ਜਿਹੜੇ ਐਮ ਐਲ ਏ ਮੰਤਰੀ ਇੱਥੇ ਪਹੁੰਚ ਕੇ ਗਏ ਨੇ, ਕਿ ਲੱਗਦਾ ਕਿ ਵੀ ਭਗਵੰਤ ਮਾਨ ਸਾਹਿਬ ਦਾ ਕੀ ਸਟੈਂਡ ਹੈ ਇਸ ਚੀਜ਼ ਨੂੰ ਲੈ ਕੇ ਕਿ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੈ? ਜਿਵੇਂ ਕਹਿ ਰਹੇ ਸੀਗੇ ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ, ਚੰ ਪੰਜਾਬ ਕੋਲ ਨਹੀਂ ਰਿਹਾ, ਤੇ ਉਸ ਤਰੀਕੇ ਨਾਲ ਯੂਨੀਵਰਸਿਟੀ ਪੰਜਾਬ ਦੀ ਕਹਿੰਦੇ ਆ, ਕਿ ਲੱਗਦਾ ਕਿ ਉਹਨਾਂ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ ਇਸ ਚੀਜ਼?
ਨਹੀਂ, ਭਗਵੰਤ ਮਾਨ ਸਾਹਿਬ ਬਹੁਤ ਅੱਛੇ ਤਰੀਕੇ ਨਾਲ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਤਰਨ ਤਾਰਨ ਚ ਨਿਭਾ ਰਹੇ ਆ, ਹੈ ਨਾ, ਇੱਥੇ ਨਹੀਂ ਨਿਭਾ ਰਹੇ ਉਹ। ਜਦੋਂ ਕਿ ਬੀਇੰਗ ਪੰਜਾਬ ਦਾ ਲੀਡਰ ਉਹਨਾਂ ਨੂੰ ਇੱਥੇ ਹੋਣਾ ਚਾਹੀਦਾ ਸੀ। ਇੱਕ ਚੋਣ ਇੰਪੋਰਟੈਂਟ ਨਹੀਂ ਹੈਗੀ, ਠੀਕ ਹੈ, ਇਹ ਇੰਪੋਰਟੈਂਟ ਹੈ, ਪੰਜਾਬ ਦਾ ਹੱਕ ਹੈ, ਪੰਜਾਬ ਦਾ ਚੰਡੀਗੜ੍ਹ ਇੱਕ ਤਰੀਕੇ ਨਾਲ ਜਾ ਰਿਹਾ ਸੀਗਾ। ਭਗਵੰਤ ਮਾਨ ਸਾਹਿਬ ਇਸ ਕੰਮ ਦੇ ਵਿੱਚ ਤਾਂ ਬੁਰੀ ਤਰ੍ਹਾਂ ਫੇਲ ਹੈ। ਬਾਕੀ ਅਸੀਂ ਮੀਤ ਤੇ ਹੇਅਰ ਔਰ ਜਿਹੜੇ ਕੰਗ ਸਾਹਿਬ ਪਰਸਨਲੀ ਤੌਰ ਤੇ ਆਏ ਆ, ਮੈਂ ਜਾਣਦਾ ਪਰਸਨਲੀ ਆਇਆ ਔਰ ਉਹ ਪਾਰਟੀ ਦੀ ਪਾਲਿਸੀ ਨਹੀਂ ਹੈਗੀ, ਪਾਰਟੀ ਸੀ ਪਾਲਿਸੀ ਸਰੈਂਡਰ ਕਰਨ ਦੀ ਸੀਗੀ, ਉਹ ਦੋਨੋਂ ਪਰਸਨਲੀ ਆਏ, ਉਹਨਾਂ ਦਾ ਧੰਨਵਾਦ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਪਾਲੀ ਭੁਪਿੰਦਰ ਜੀ ਸੀਗੇ, ਕਿਉਂਕਿ ਅੱਗੇ ਵੱਲ ਨੂੰ ਵੀ ਜਾਣਗੇ, ਤਾਂ ਇੱਥੇ ਗੱਲਬਾਤ ਕਰ ਰਹੇ ਸੀਗੇ, ਤਾਂ ਇੱਥੇ ਪਹੁੰਚੇ ਨੇ। ਤਾਂ ਇੱਥੇ ਸਟੂਡੈਂਟ ਸਾਰੇ ਬੈਠੇ ਨੇ, ਬਾਪੂ ਲਾਭ ਸਿੰਘ ਵੀ ਬੈਠੇ ਹੋਏ ਨੇ। ਬਾਪੂ ਜੀ, ਪਹੁੰਚ ਗਏ ਫਿਰ ਤੁਸੀਂ ਇੱਥੇ?
ਉਹ ਜਿਵੇਂ ਜਿਵੇਂ ਉਹਨੇ ਡਿਊਟੀ ਲਾਈ ਹੈ ਪੁੱਤਰ, ਉਵੇਂ ਮੈਂ ਚਲਾ ਰਿਹਾ ਹਾਂ।
ਸਿਹਤ ਠੀਕ ਹੈ?
ਬਿਲਕੁਲ ਠੀਕ। ਹੁਣ ਉਮਰਾਂ ਦੇ ਨਾਲ ਹੀ ਸਿੱਧਾ ਰਹਿਣਾ, ਸਿੱਧਾ ਕਾਹਦੀਆਂ ਰਹਿਣੀਆਂ।
ਹੂੰ
ਹੁਣ ਤੇ ਐਵੇਂ ਥੋਤਾ ਚਣਾ ਤੇ ਬਾਜੇ ਗਣਾ, ਹੁਣ ਤੇ ਸਰੀਰ ਖਾਲੀ ਖਾਲੀ ਰਹਿ ਗਿਆ।
ਹੂੰ ਸਿਹਤ
ਅੱਗੇ ਕਿਸੇ ਨੂੰ ਡੰਡਾ ਮਾਰ ਵੀ ਲਈਦਾ ਸੀ, ਖਾ ਵੀ ਲਈਦਾ ਸੀ, ਹੁਣ ਉਹ ਜਾਨ ਹੀ ਨਹੀਂ ਰਹੀ ਅਗਲੀ।
ਹੂੰ ਬਿਲਕੁਲ, ਬਾਪੂ ਲਾਲ ਸਿੰਘ ਵੀ ਪਹੁੰਚੇ ਹੋਏ ਨੇ। ਤਾਂ ਜਿਵੇਂ ਤੁਹਾਨੂੰ ਐਡਵੋਕੇਟ ਸਾਹਿਬ ਦੀਆਂ ਤੇ ਪਾਲੀ ਭੁਪਿੰਦਰ ਜੀ ਦੀਆਂ ਗੱਲਾਂ ਸੁਣਾਈਆਂ ਨੇ, ਤਾਂ ਇਹਨਾਂ ਨੇ ਕਿਹਾ ਕਿ ਵੀ ਬੱਚਿਆਂ ਦਾ ਅਧਿਕਾਰ ਹੈ, ਯੂਨੀਵਰਸਿਟੀ ਪੰਜਾਬ ਦੀ ਹੈ, ਸੈਨੇਟ ਦੀਆਂ ਚੋਣਾਂ ਜਿਹੜੀਆਂ ਬਹਾਲ ਹੋਣੀਆਂ ਚਾਹੀਦੀਆਂ ਨੇ, ਉਹ ਚੀਜ਼ਾਂ ਨੂੰ ਲੈ ਕੇ ਇੱਥੇ ਪ੍ਰੋਟੈਸਟ ਹੋ ਰਿਹਾ। ਤਾਂ ਇੱਥੇ ਲਗਾਤਾਰ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਹੁਣ ਪਾਠ ਤੋਂ ਬਾਅਦ ਦੇਗ ਵਰਤਾਈ ਜਾਏਗੀ, ਅਰਦਾਸ ਹੋਏਗੀ, ਤਾਂ ਲਗਾਤਾਰ ਤੁਹਾਨੂੰ ਅਪਡੇਟ ਸਾਂਝੀ ਕਰਦੇ ਰਵਾਂਗੇ। ਕੈਮਰੇ ਸਹਿਯੋਗ ਦੇ ਰਹੇ ਸੀ ਨੀਰਜ, ਧੰਨਵਾਦ।